ਅਜਨਾਲਾ ਤੇ ਇੱਕ ਚੌਂਕਾਉਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕੱਲ ਸਵੇਰੇ ਰੇਤ ਨਾਲ ਭਰੀ ਟਰੈਕਟਰ ਟਰਾਲੀ ਅਤੇ ਇੱਕ ਕਾਰ ਦੇ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ ਹੈ, ਜਿਸ ਦੌਰਾਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਕਾਰ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਜ਼ਖਮੀ ਕਾਰ ਚਾਲਕ ਦੀ ਪਛਾਣ ਨਿਸ਼ਾਨ ਸਿੰਘ ਵਜੋਂ ਹੋਈ ਹੈ, ਜੋ ਪਿੰਡ ਧੋਬੇ ਦੀ ਵਾਸੀ ਹਨ। ਜਾਣਕਾਰੀ ਮੁਤਾਬਿਕ ਨਿਸ਼ਾਨ ਸਿੰਘ ਆਪਣੀ ਛੋਟੀ ਬੱਚੀ ਦੀ ਦਵਾਈ ਲੈ ਕੇ ਅੰਮ੍ਰਿਤਸਰ ਦੇ ਹਸਪਤਾਲ ਤੋਂ ਵਾਪਸ ਆ ਰਹੇ ਸਨ ਤਾਂ ਰਾਹ ਵਿੱਚ ਇੱਕ ਭਿਆਨਕ ਜੋ ਹਾਦਸਾ ਵਾਪਰ ਜਾਂਦਾ ਹੈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕਾਰ ਦੇ ਅਗਲੇ ਹਿੱਸੇ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਕਾਰ ਚਾਲਕ ਨੂੰ ਬਾਹਰ ਕੱਢ ਕੇ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਇਆ। ਹਸਪਤਾਲ ਸਰੋਤਾਂ ਦੇ ਅਨੁਸਾਰ ਨਿਸ਼ਾਨ ਸਿੰਘ ਦੀ ਹਾਲਤ ਗੰਭੀਰ ਹੈ ਤੇ ਡਾਕਟਰ ਉਸ ਦੀ ਸੰਭਾਲ ਵਿੱਚ ਜੁਟੇ ਹੋਏ ਨੇ। ਸਥਾਨਕ ਪੁਲਿਸ ਨੇ ਵੀ ਹਾਦਸੇ ਦੀ ਸੂਚਨਾ ਮਿਲਣ ਤੇ ਤੁਰੰਤ ਮੌਕੇ ਤੇ ਪੁੱਜ ਕੇ ਟਰੈਕਟਰ ਟਰਾਲੀ ਅਤੇ ਕਾਰ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਦਸੇ ਦੇ ਅਸਲ ਕਾਰਨ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਸਾਹਮਣੇ ਆਉਣਗੇ। ਅਜਨਾਲਾ ਵਾਸੀਆਂ ਲਈ ਇਹ ਇੱਕ ਚੇਤਾਵਨੀ ਹੈ ਕਿ ਸੜਕਾਂ ਤੇ ਸਾਵਧਾਨ ਰਹਿਣਾ ਅਤੇ ਸਮੇਂ ਸਿਰ ਸੁਰੱਖਿਆ ਉਪਾਅ ਅਪਣਾਉਣਾ ਕਿੰਨਾ ਜ਼ਰੂਰੀ ਹੈ।
ਮੇਰਾ ਬੇਟਾ ਜੈਦੀਪ ਸਿੰਘ ਤੇ ਨਿਸ਼ਾਨ ਸਿੰਘ ਆਪਣੀ ਬੇਟੀ ਨੂੰ ਲੈ ਕੇ ਅੰਮ੍ਰਿਤਸਰੋਂ ਆ ਰਹੇ ਸੀਗੇ। ਉਹ ਦਾਖਲ ਸੀਗੇ ਹਸਪਤਾਲ ਵਿੱਚ। ਇੱਥੋਂ ਰੇਤ ਵਾਲੀ ਟਰਾਲੀ ਜਾ ਰਹੀ, ਉਸਦੇ ਨਾਲ ਇਹਦਾ ਐਕਸੀਡੈਂਟ ਹੋਇਆ। ਸਵੇਰੇ ਸਵਾ ਚਾਰ ਵਜੇ ਦੀ ਗੱਲ।
ਐਕਸੀਡੈਂਟ ਦਾ ਕਾਰਨ ਕੀ ਹੈ ਕਿ?
ਕੁਝ ਕਿਹਾ ਨਹੀਂ ਜਾ ਸਕਦਾ, ਉਹਨਾਂ ਨੂੰ ਪਤਾ ਹੁਣ ਜਿਹੜੇ ਦਾਖਲ ਹੈ ਹਸਪਤਾਲ ਵਿੱਚ।
ਤੇ ਇਹ ਬਚਾਅ ਹੋਇਆ ਜੀ ਇਹਨਾਂ ਦਾ?
ਬਚਾ, ਹਾਂਜੀ, ਬਚਾ ਹੋ ਗਿਆ।
ਤੇ ਇਹ ਦੋ ਇਹ ਕਿੰਨੇ ਜਾਣੇ ਸੀ ਵਿੱਚ?
ਇਹ 'ਚ ਹੈਗੇ ਤਿੰਨ ਜਣੇ ਸੀਗੇ, ਬੇਟੀ ਪਾ ਕੇ ਚਾਰ ਜਣੇ ਸੀਗੇ, ਛੋਟੀ ਬੇਟੀ ਡੇਢ ਕੁ ਸਾਲ ਦੀ।
ਤੇ ਤੇ ਡਰਾਈਵਰ ਦਾ ਕਿਸ ਤਰ੍ਹਾਂ ਜੀ?
ਹਾਂਜੀ, ਡਰਾਈਵਰ ਠੀਕ ਹੈ, ਗੱਲਾਂ ਬਾਤਾਂ ਕਰਦਾ, ਉਹ ਸੱਟ ਵਿੱਚ ਸੱਟ ਹੈਗੀ ਹੈ।
ਠੀਕ ਹੈ। ਹੁਣ ਇਸ ਵੇਲੇ ਕਿੱਥੇ ਜੀ?
ਹਾਂਜੀ, ਉਹ ਅੰਮ੍ਰਿਤਸਰ ਹੈ, ਗੁਰੂ ਨਾਨਕ ਦੇਵ ਹਸਪਤਾਲ।
ਮੇਰਾ ਨਾਮ ਹਰਪਾਲ ਸਿੰਘ ਜੀ, ਪਿੰਡ ਥੋਬਾ ਜੀ।
ਤੇ ਕਿਹੜੀ ਜਗ੍ਹਾ? ਹਾਂ ਹਾਂਜੀ, ਕੀ ਹੋਇਆ ਜੀ ਸਾਰਾ ਮਾਮਲਾ?
ਇਹ ਸਾਡਾ ਬੇਟਾ ਸੀ ਜੀ, ਨਿਸ਼ਾਨ ਸਿੰਘ ਦੀ ਬੇਟੀ ਸੀ ਛੋਟੀ ਡੇਢ ਕੁ ਸਾਲ ਦੀ, ਉਹ ਰਾਤੀ ਬਿਮਾਰ ਹੋ ਗਈ ਸੀ। ਉਹਨੂੰ ਲੈ ਕੇ ਐਡਮਿਟ ਕਰਾਇਆ, ਹਸਪੀਟਲ ਗਏ ਸੀ। ਉਹਨੂੰ ਲੈ ਕੇ ਵਾਪਸ ਆ ਰਹੇ, ਨਾਲ ਸਾਡਾ ਬੇਟਾ ਜੈਦੀਪ ਸੀ ਤੇ ਫਿਰ ਸਵਾ ਕੁ ਚਾਰ ਵਜੇ ਐਕਸੀਡੈਂਟ ਹੋਇਆ ਜੀ।
ਕਿਹੜੀ ਟਰਾਲੀ 'ਚ ਵੱਜੀ ਹੈ।
ਕਾ
ਟਰਾਲੀ ਇੱਥੇ ਲਾਗੇ ਜਿਹੜੇ ਗਨਮੈਨ ਸੀ ਇੱਥੇ, ਉਹ ਹਾਂਡੇ ਵਾਲਿਆਂ ਦੀ ਏਜੰਸੀ ਦਾ, ਉਹਨੇ ਦੱਸਿਆ ਕਿ ਸਵਾ ਕੁ ਚਾਰ ਵਜੇ ਆਹਮੋ ਸਾਹਮਣੇ ਟਰਾਲੀ ਦੇ ਵਿੱਚ ਵੱਜੀ ਹੈ। ਰੇਤੇ ਵਾਲੀ ਟਰਾਲੀ ਜਾ ਰਹੀ ਸੀ ਅੰਮ੍ਰਿਤਸਰ ਨੂੰ, ਪਰ ਉਹ ਟਰਾਲੀ ਵਾਲਾ ਫਿਰ ਭਜਾ ਕੇ ਲੈ ਗਿਆ ਜੀ।
ਕਾਰਨਾਂ ਦਾ ਨਹੀਂ ਪਤਾ ਲੱਗਾ ਕੀ ਕਾਰਨ ਬਣਿਆ?
ਕਾਰਨ ਦਾ ਨਹੀਂ ਪਤਾ ਲੱਗਾ ਜੀ, ਕਾਰਨ ਦਾ ਹੁਣ ਫਿਰ ਉਹ ਬੱਚਿਆਂ ਨੂੰ ਪਤਾ ਹੋਊਗਾ ਜੀ, ਉਹਦੇ ਹਸਪੀਟਲ ਨੇ।
ਅੱਛਾ, ਕਿਸ ਤਰ੍ਹਾਂ ਦੇ ਹੋਣੇ ਜਿਨ੍ਹਾਂ ਦੀ ਸਿਹਤ, ਕਿਸ ਤਰ੍ਹਾਂ ਦੇ ਬੰਦੇ ਜਿਹੜੇ ਵਿੱਚ ਵੱਜੇ ਸੀਗੇ?
ਹਾਂਜੀ, ਬੰਦੇ ਠੀਕ ਜੀ, ਡਰਾਈਵਰ ਨੂੰ ਸੱਟ ਲੱਗੀ ਜੀ, ਉਹਦੇ ਐਡਮਿਟ ਹੈ ਜੀ।
ਅੱਛਾ ਜੀ। ਕਿਸ ਤਰ੍ਹਾਂ ਦੀ ਹਾਲਤ ਹੈ ਉਹਦੀ?
ਹਾਲਤ ਅਸੀਂ ਗਏ ਨਹੀਂ ਅਜੇ, ਕਹਿ ਰਹੇ ਕਿ ਠੀਕ ਹੈ।
ਇਸ ਇਸ ਵੇਲੇ ਦੀ ਵੱਡੀ ਅਪਡੇਟ ਅਪਡੇਟ ਸਾਨੂੰ ਸਾਂਝੀ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰ ਕੁਮਾਰ ਪੁਰੀ, Punjabi Link Media ਅੰਮ੍ਰਿਤਸਰ ਤੋਂ। ਧੰਨਵਾਦ।